ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਸਾਡੇ ਚੈਨਲ 'ਚ Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਆਪਾਂ ਨੇ ਸੁਬਾਹ ਵੀਡੀਓ ਬਣਾ ਕੇ ਅੱਜ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਅਸੀਂ ਆਖਿਆ ਜੀ ਵੀ ਬਹੁਤ ਟਾਈਮ ਹੋ ਗਿਆ, ਸਾਤੋਂ ਵੀਡੀਓ ਨਹੀਂ ਪੈਂਦੀ ਸੂਟਾਂ ਦੀ। ਆਪਣੇ ਸੂਟ ਬਣੇ ਹੋਏ ਸੀ ਸਾਡੇ ਕੋਲ ਜੀ ਥੋੜ੍ਹੇ ਜਿਹੇ, ਅਤੇ ਅਸੀਂ ਆਖਿਆ ਵੀਡੀਓ ਪਾ ਦੇ। ਅਤੇ ਕੁਛ ਕੁ ਸੂਟ ਸਾਡੇ ਕੋਲ ਇੰਨੇ ਸੂਟ ਪਏ ਆ, ਵਰਕ ਕਰਕੇ ਰੱਖ ਲੈਂਦੇ ਹਾਂ, ਬਿਨਾਂ ਵੀਡੀਓ ਤੋਂ ਸਾਨੂੰ ਸੂਟ ਦੇਣੇ ਪੈਂਦੇ ਆ ਕਸਟਮਰ ਨੂੰ ਡਿਮਾਂਡ 'ਤੇ। ਜਿਵੇਂ ਉਹਨਾਂ ਨੂੰ ਸੂਟ ਉਹਨਾਂ ਨੂੰ ਚਾਹੀਦੇ ਹੁੰਦੇ ਆ ਨਾ, ਕਿਸੇ ਤਰੀਕੇ 'ਤੇ ਸਾਨੂੰ ਦੇਣੇ ਪੈਂਦੇ ਆ। ਅਤੇ ਸਾਡੇ ਸੂਟ, ਸਾਡੇ ਕੋਲ ਇੰਨੇ ਕੁ ਸੂਟ ਬਣੇ ਪਏ ਆ, ਸਾਤੋਂ ਵੀਡੀਓ ਨਹੀਂ ਪੈਂਦੀ। ਇੰਸਟਾਗ੍ਰਾਮ 'ਤੇ ਅਸੀਂ ਇਕੱਲੇ ਇਕੱਲੇ ਸੂਟਾਂ ਦੀ ਵੀਡੀਓ ਪਾ ਦਿੰਦੇ ਹਾਂ। ਉੱਥੇ ਸਾਡਾ ਪੇਜ ਬਣਿਆ ਹੋਇਆ ਜੀ ਇੰਸਟਾਗ੍ਰਾਮ 'ਤੇ ਕੌਰ ਬੁਟੀਕ ਗਿਆਰਾਂ, ਤੁਸੀਂ ਉੱਥੇ ਵੀਡੀਓ ਵੇਖ ਸਕਦੇ ਹੋ ਜੀ। ਜੀ ਮੈਂ ਪਹਿਲਾਂ YouTube channel 'ਤੇ ਆਪਣਾ ਚੈਨਲ ਬਣਾਇਆ ਸੀ, ਇੱਥੇ ਵੀਡੀਓ ਬਣਾਉਂਦੇ ਸੀ। ਹੁਣ ਮੇਰੇ ਕੋਲ ਟਾਈਮ ਨਹੀਂ ਲੱਗਦਾ, ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਸੀ ਅਤੇ ਮੈਥੋਂ ਬੋਲਿਆ ਨਹੀਂ ਜਾ ਰਿਹਾ ਸੀ, ਮੇਰਾ ਗਲਾ ਖਰਾਬ ਸੀ। ਅਤੇ ਮੇਰੇ ਕੋਲ ਵੀਡੀਓ ਵੀ ਪਈਆਂ ਵੀ ਸੀ ਬਣੀਆਂ, ਅਤੇ ਮੈਂ ਆਹ ਵੀਡੀਓ ਹੁਣੀ ਬਣਾ ਕੇ, ਮੇਰੇ ਕੋਲ ਜਿਹੜੇ ਸੂਟ ਬਣੇ ਪਏ ਸੀ ਅਤੇ ਮੈਂ ਸਾਰੇ ਸੂਟਾਂ ਦੇ ਜਿੰਨੇ ਕੁ ਵੀਡੀਓ ਸੂਟ ਵੀ ਮੇਰੇ ਤੋਂ ਬਣੇ, ਵੀਡੀਓ ਵੀ ਜ਼ਿਆਦਾ ਲੰਬੀ ਨਾ ਹੋ ਜੇ, ਅਤੇ ਮੈਂ ਓਨੇ ਕੁ ਸੂਟਾਂ ਦੀ ਵੀਡੀਓ ਬਣਾਤੀ ਵੀ ਅਗਲੇ ਨੂੰ ਵੇਖਣ 'ਚ ਵੀ ਕੋਈ ਦਿੱਕਤ ਨਾ ਹੋਵੇ। ਅਤੇ ਮੈਂ ਇੱਕ ਵੀਡੀਓ ਤੁਹਾਨੂੰ ਕੱਲ੍ਹ ਨੂੰ ਬਹੁਤ ਸੋਹਣੇ ਸੂਟਾਂ ਦੀ ਅਗਲੀ ਵੀਡੀਓ ਸ਼ੇਅਰ ਕਰੂੰਗੀ, ਅਤੇ ਤੁਸੀਂ ਆਹ ਵੀਡੀਓ 'ਤੇ ਸੂਟ ਵੇਖੋ, ਤੁਹਾਨੂੰ ਕਿੱਦਾਂ ਦੇ ਸੂਟ ਲੱਗੇ। ਆਪਣੇ ਕੋਲ ਰੇਟ ਵੀ ਬਹੁਤ ਘੱਟ ਰੇਟਾਂ ਦਾ। ਜਿਹੜੇ ਮੈਂ ਸੂਟ ਤੁਹਾਨੂੰ ਵੀਡੀਓ 'ਤੇ ਪਾਏ ਹੋਏ, ਸਾਰੇ ਪੰਜ ਛੇ ਸੌ ਤੋਂ ਸੂਟ ਵੱਧ ਨਹੀਂ, ਸਾਰਿਆਂ ਦਾ ਪ੍ਰਾਈਜ਼ ਇੱਕੋ ਹੀ ਰੇਟ ਦਾ, ਪੰਜ ਛੇ ਸੌ ਦਾ ਪ੍ਰਾਈਜ਼ ਹੈ ਤਿੱਲੇ 'ਚ ਵੀ ਆਪਣੇ ਕੋਲੇ। ਅਤੇ ਬਹੁਤ ਹੀ ਸੋਹਣੇ ਸੂਟ ਬਣੇ ਜੀ, ਇਹ ਬਹੁਤ ਫਿਨਿਸ਼ਿੰਗ ਦੇ ਨਾਲ ਬਣੇ ਹੋਏ ਆ। ਅਤੇ ਜਿਵੇਂ ਸਾਡੇ ਕੋਲ ਵੀਡੀਓ ਬਣੀਆਂ ਹੈ ਨਾ, ਬਸ ਅਸੀਂ ਪਾਤੀਆਂ, ਅਤੇ ਜ਼ਿਆਦਾ ਬਹੁਤ ਸੂਟ ਬਣੇ ਪਏ। ਅਗਲੀ ਵੀਡੀਓ ਅਸੀਂ ਅਗਲੇ ਸੂਟਾਂ ਦੇ ਨਾਲ ਲੈ ਕੇ ਆਵਾਂਗੇ ਜੀ। ਅਗਲੀ ਵੀਡੀਓ ਅਸੀਂ ਅਗਲੇ ਸੂਟਾਂ ਦੇ ਨਾਲ ਲੈ ਕੇ ਆਵਾਂਗੇ। ਪੌਂਚਿਆਂ ਦੇ ਵਰਕ ਕੀਤਾ ਗਿਆ ਜਿਹੜਾ ਇਹ ਵਾਲਾ ਵੀ ਬਹੁਤ ਸੋਹਣਾ ਵਰਕ ਬਣ ਕੇ ਫਿਨਿਸ਼ਿੰਗ ਤਿਆਰ ਹੋਈ। ਇਹਦੇ 'ਚ ਆਪਾਂ ਤੇਲਾ ਯੂਜ਼ ਨਹੀਂ ਕੀਤਾ ਸੀ। ਇਹ ਕਿਸੇ ਦੀ ਸ਼ਰਟ ਇੱਦਾਂ ਦੀ ਸੀ, ਆਪਾਂ ਨੂੰ ਉੱਦਾਂ ਦਾ ਵਰਕ ਕਰਤਾ। ਸਾਰੇ ਸੂਟ ਹੀ ਬਹੁਤ ਸੋਹਣੇ ਸੂਟ ਹੈ। ਇਹ ਜਿਹੜਾ ਆਪਣੇ ਕੋਲ ਪੌਂਚੇ ਤਿਆਰ ਕੀਤੇ ਗਏ, ਤਿੰਨ ਸੌ ਪ੍ਰਾਈਜ਼ ਪੌਂਚਿਆਂ ਦਾ। ਆਹ ਪੌਂਚਿਆਂ 'ਤੇ ਵਰਕ ਕੀਤਾ ਗਿਆ, ਨਾਲੇ ਤੇ ਆਪਣੇ ਕਲੀਆਂ ਪਾ ਕੇ ਬਰੈਸਟ 'ਤੇ ਫਲਾਵਰ ਬਣਾ ਕੇ ਇਹ ਸਾਰਾ ਸੂਟ, ਸਾਰਾ ਪੌਂਚਾ ਸਣੇ ਪੰਜ ਸੌ ਦਾ ਸੂਟ ਹੀ ਹੈ ਜੀ। ਇਹ ਵਰਕ ਕੀਤਾ। ਬਹੁਤ ਘੱਟ ਰੇਟ ਦੇ ਨਾਲ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਆ, ਰੈਡੀ ਕਰਵਾ ਸਕਦੇ ਆ। ਅਤੇ ਸਾਡੀ ਵੀਡੀਓ ਵੇਖਿਆ ਕਰੋ ਜੀ, ਸਾਰੀਆਂ ਵੀਡੀਓ ਵੇਖਿਆ ਕਰੋ ਅਤੇ ਤੁਹਾਨੂੰ ਇਹਦਾ ਪਤਾ ਲੱਗ ਜੇ ਤੁਹਾਨੂੰ ਵੀ ਕਿੱਦਾਂ ਦੀ ਵੀਡੀਓ ਵੀ ਸੂਟ ਅਸੀਂ ਘੱਟ ਰੇਟ 'ਤੇ ਤਿਆਰ ਕਰਦੇ ਹਾਂ। ਅਤੇ ਅਗਲੇ ਆਪਦੇ ਫਰੈਂਡਾਂ ਨੂੰ, ਤੁਸੀਂ ਭੈਣਾਂ ਨੂੰ ਸ਼ੇਅਰ ਕਰਿਆ ਕਰੋ। ਹਾਂਜੀ, ਆਪਾਂ ਅਗਲੀ ਵੀਡੀਓ ਨਾਲ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। Thank you, ਸਾਡੀ ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਪੂਰੀ ਵੀਡੀਓ ਜ਼ਰੂਰ ਵੇਖਿਓ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਹੋਰ ਬਹੁਤ ਸੋਹਣੇ ਸੂਟਾਂ ਨਾਲ। Thank you.